ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਕੂਲ ਵਿਦਿਆਰਥਣਾਂ ਨਾਲ ਮਨਾਇਆ rakhri ਦਾ ਤਿਉਹਾਰ। ਸੀਐਮ bhagwant mann ਨੇ ਖੁਸ਼ ਕਰਤੇ ਆਪਣੇ ਐਮਐਲਏ, ਚੁੱਕਿਆ ਵੱਡਾ ਕਦਮ, ਉਹਨਾਂ ਦੀ ਮਰਜ਼ੀ ਨਾਲ ਨਿਯੁਕਤ ਕੀਤੇ ਨਵੇਂ ਅਫਸਰ। ਕਲਕੱਤਾ ਕਤਲ ਕਾਂਡ ਦੇ ਵਿੱਚ ਪੰਜਾਬ ਦੇ ਵਿੱਤ ਮੰਤਰੀ ਵੱਲੋਂ ਪੀੜਤ ਦੇ ਪਰਿਵਾਰ ਨੂੰ 10 ਕਰੋੜ ਦੀ ਅਤੇ ਨਿਆਂ ਦੀ ਮੰਗ। ਵੀਰੇ ਦੇ ਗੁੱਟ ਤੇ ਬੰਨ੍ਹਣ ਆਈ ਭੈਣ rakhri, ਉਡੀਕਦੀ ਰਹੀ ਆਪਣੇ ਭਰਾ ਨੂੰ, ਭਰਾ ਕਹਿ ਗਿਆ ਦੁਨੀਆ ਨੂੰ ਅਲਵਿਦਾ। ਪੰਜਾਬ ਦੇ ਦੋ ਮਸ਼ਹੂਰ ਸ਼ਾਪਿੰਗ ਮਾਲਸ ਨੂੰ ਮਿਲੀ ਬੰਬ ਤੋਂ ਉਡਾਉਣ ਨਾਲ ਧਮਕੀ। sukhbir badal ਨੇ ਵੱਡੇ ਇਕੱਠ ਨੂੰ ਕੀਤਾ ਸੰਬੋਧਿਤ, ਕਿਹਾ ਖਾਲਸਾ ਪੰਥ ਨਾਲ ਕਦੇ ਨਹੀਂ ਹੋਣ ਦੇਵਾਂਗੇ ਵਿਤਕਰਾ। ਰੇਲਵੇ ਲਾਈਨ ਤੇ ਡਿਊਟੀ ਤੇ ਤਾਇਨਾਤ ਗੇਟਮੈਨ ਨਾਲ ਨੌਜਵਾਨਾਂ ਨੇ ਪਹਿਲਾਂ ਕੀਤੀ ਕੁੱਟਮਾਰ, ਉਸ ਤੋਂ ਬਾਅਦ ਲੁੱਟ ਕੇ ਲੈ ਗਏ ਉਸਦੇ ਪੈਸੇ। rakhri ਦੇ ਦਿਨ ਪੰਜਾਬ 'ਚ ਵਾਪਰਿਆ ਵੱਡਾ ਹਾਦਸਾ, ਸੜਕ ਤੇ ਪਲਟੀ ਸਵਾਰੀਆਂ ਨਾਲ ਭਰੀ ਬੱਸ। ਪੰਜਾਬ ਸਰਕਾਰ ਵੱਲੋਂ ਭੱਤਿਆਂ ਲਈ ਕਰੋੜਾਂ ਦੀ ਗ੍ਰਾਂਟ ਕੀਤੀ ਗਈ ਜਾਰੀ। ਨੌਜਵਾਨ ਨੇ ਨਸ਼ਾ ਲੈਣਾ ਬੰਦ ਕੀਤਾ ਤਾਂ ਕਰ ਦਿੱਤਾ ਤੇਜ਼ਧਾਰ ਹਥਿਆਰਾਂ ਨਾਲ ਕਤਲ। ਪਿੰਡ ਜੀਰਾ ਵਿਖੇ ਫੇਰ ਹੋਈ ਫਾਇਰਿੰਗ, ਤਿੰਨ ਗੱਡੀਆਂ 'ਚ ਆਏ ਨੌਜਵਾਨਾਂ ਨੇ ਚਲਾਈਆਂ ਧੜਾਧੜ ਗੋਲੀਆਂ। ਪੰਜਾਬ 'ਚ ਮੌਸਮ ਰਹੇਗਾ ਸੁਹਾਵਣਾ, ਮੌਸਮ ਵਿਭਾਗ ਨੇ ਜਾਰੀ ਕੀਤੀ ਨਵੀਂ ਅਪਡੇਟ, ਆਉਣ ਵਾਲੇ ਦਿਨਾਂ 'ਚ ਪਵੇਗਾ ਟੁੱਟਵਾਂ ਮੀਂਹ। ਐਕਸ਼ਨ ਵਿੱਚ ਵਿਜੀਲੈਂਸ ਬਿਊਰੋ, 14 ਕੇਸਾਂ ਦੇ ਵਿੱਚ 15 ਮੁਲਜ਼ਮ ਹੋਰ ਹੋਏ ਗ੍ਰਿਫਤਾਰ। ਵਿੱਤ ਮੰਤਰੀ ਵੱਲੋਂ ਵਿਸ਼ਵ ਫੋਟੋਗ੍ਰਾਫੀ ਦਿਹਾੜੇ ਮੌਕੇ ਫੋਟੋਗ੍ਰਾਫੀ ਪ੍ਰਦਰਸ਼ਨੀ ਦਾ ਕੀਤਾ ਗਿਆ ਉਦਘਾਟਨ। ਪੰਥ ਦੇ ਆਧਾਰ ਤੇ ਵੋਟਾਂ ਮੰਗਣ ਵਾਲਿਆਂ ਨੇ ਲੋਕ ਸਭਾ 'ਚ ਕਦੇ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕੀਤੀ, ਸੀਐਮ bhagwant mann ਨੇ ਦਿੱਤਾ ਬਿਆਨ। sukhbir badal ਦੀ ਕੇਂਦਰ ਸਰਕਾਰ ਨੂੰ ਅਪੀਲ, ਗੈਰ ਬਾਸਮਤੀ ਚੌਲਾਂ ਤੇ ਲਾਈ ਗਈ ਪਾਬੰਦੀ ਨੂੰ ਕੀਤਾ ਜਾਵੇ ਰੱਦ। ਹੁਸ਼ਿਆਰਪੁਰ ਜੇਲ੍ਹ 'ਚ ਬੰਦ ਭਰਾਵਾਂ ਨੂੰ rakhri ਬੰਨ੍ਹਣ ਆਈਆਂ ਭੈਣਾਂ, ਪ੍ਰਸ਼ਾਸਨ ਨੇ ਕੀਤੇ ਖਾਸ ਪ੍ਰਬੰਧ। ਮਿੱਟੀ ਚੋਰੀ ਕਰਨ ਦੇ ਕੇਸ 'ਚ 16 ਵਿਅਕਤੀਆਂ ਤੇ ਹੋਇਆ ਮਾਮਲਾ ਦਰਜ, 14 ਵਿਅਕਤੀ ਹੋਏ ਗ੍ਰਿਫਤਾਰ। sanjay tondon ਨੇ amit shah ਨਾਲ ਕੀਤੀ ਮੁਲਾਕਾਤ, ਕੁਝ ਖਾਸ ਮੁੱਦਿਆਂ ਤੇ ਕੀਤੀ ਗੱਲਬਾਤ। ਪ੍ਰਵਾਸੀ ਮਜ਼ਦੂਰ ਦਾ ਬੇਰਹਿਮੀ ਨਾਲ ਕੀਤਾ ਕਤਲ, ਗੰਨੇ ਦੇ ਖੇਤਾਂ 'ਚ ਮਿਲੀ ਖੂਨ ਨਾਲ ਲਥਪਥ ਲਾਸ਼। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।